ਹਾਂਜੀ ਮੈਮ।
ਹਾਂਜੀ, ਅੱਜ ਅਸੀਂ ਪਿੰਡ ਜੌਹਲਾਂ ਕਲਾਂ, ਹਲਕਾ ਡੇਰਾਬੱਸੀ ਦੇ ਵਿੱਚ ਇੱਕ ਮੈਗਾ ਪਲਾਂਟੇਸ਼ਨ ਡਰਾਈਵ, ਜਿਸ ਦੇ ਵਿੱਚ 10,000 ਬੂਟਾ ਅਸੀਂ ਇੱਥੇ ਪੰਚਾਇਤ ਦੀ ਥਾਂ ਤੇ ਲਾ ਰਹੇ ਹਾਂ, ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਅਸੀਂ 1.5 ਲੱਖ ਬੂਟਾ ਪੂਰੇ ਜ਼ਿਲ੍ਹੇ mohali ਦੇ ਵਿੱਚ ਅੱਜ ਦੇ ਦਿਨ ਲਾ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਇਹ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਕਈ ਦਿਨਾਂ ਤੋਂ ਸਾਡੇ ਜ਼ਿਲ੍ਹੇ ਦੇ ਵਿੱਚ ਚੱਲ ਰਹੀ ਹੈ, ਜਿਸ ਦੇ ਵਿੱਚ 2.5 ਲੱਖ ਬੂਟੇ ਦਾ ਟਾਰਗੇਟ ਅਸੀਂ ਅਚੀਵ ਕਰਨ ਵਾਲੇ ਹਾਂ। ਮੈਨੂੰ ਖੁਸ਼ੀ ਹੈ ਦੱਸਦੇ ਹੋਏ ਕਿ ਸਾਡਾ ਜ਼ਿਲ੍ਹਾ ਪੰਜਾਬ ਵਿਖੇ ਟੌਪ 5 ਜ਼ਿਲ੍ਹੇ ਦੇ ਵਿੱਚ ਹੈਗਾ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਪਣਾ ਟੀਚਾ ਵੀ ਬਹੁਤ ਛੇਤੀ ਪੂਰਾ ਕਰਾਂਗੇ। ਬਟ ਉਸ ਦੇ ਨਾਲ ਇਹ ਬਹੁਤ ਜ਼ਰੂਰੀ ਹੈ ਕਿ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਹੋਵੇ ਕਿ ਆਪਣੇ ਵਾਤਾਵਰਨ ਨੂੰ ਸਾਫ਼ ਕਿਵੇਂ ਰੱਖਣਾ ਹੈ ਔਰ ਆਪਣੇ ਆਲੇ ਦੁਆਲੇ ਦੀ ਜਿਹੜੀ ਨੇਚਰ ਹੈ ਉਹਨੂੰ ਪ੍ਰੀਜ਼ਰਵ ਕਿਵੇਂ ਕਰਨਾ ਹੈ। ਔਰ ਤਾਂ ਕਰਕੇ ਅੱਜ ਸਾਡੇ ਨਾਲ ਬਹੁਤ ਸਾਰੇ ਬੱਚੇ ਜਿਹੜੇ ਨੇੜੇ ਦੇ ਸਰਕਾਰੀ ਸਕੂਲ ਦੇ ਸਾਡੇ ਨਾਲ ਸ਼ਮੂਲੀਅਤ ਕਰ ਰਹੇ ਨੇ ਔਰ ਇਹ ਸਾਨੂੰ ਇਹ ਮੈਸੇਜ ਸਾਨੂੰ ਦਿੰਦੇ ਵੀ ਹੈ ਔਰ ਵਾਪਸ ਜਾ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਵੀ ਸਾਡਾ ਮੈਸੇਜ ਲੈ ਕੇ ਜਾਣਗੇ ਕਿ ਕਿਵੇਂ ਆਪਣੇ ਆਲੇ ਦੁਆਲੇ ਦੇ ਦਰਖਤਾਂ ਨੂੰ ਬਚਾਉਣਾ ਔਰ ਹੋਰ ਦਰਖਤ ਲਗਾਉਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੀ ਗੁਰੂਆਂ ਵੱਲੋਂ ਸਾਨੂੰ ਧਰਤੀ ਸੌਂਪੀ ਗਈ ਹੈ ਉਹਦਾ ਅਸੀਂ ਧਿਆਨ ਰੱਖੀਏ ਔਰ ਉਹਨੂੰ ਹੋਰ ਸਿਰਜੀਏ।
ਹਾਂਜੀ ਸਰ।
ਅੱਜ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਇੱਕ ਸੁਨੇਹਾ ਸਾਨੂੰ ਮਿਲਿਆ, ਉਹਦੇ ਤਹਿਤ ਡੀਸੀ ਸਾਹਿਬ ਤੇ ਸਾਰਾ ਜ਼ਿਲ੍ਹਾ, ਜਿਹੜੇ ਸਾਰੇ ਜ਼ਿਲ੍ਹਾ ਡਿਸਟ੍ਰਿਕਟ ਲੈਵਲ ਦੇ ਸਾਰੇ ਅਧਿਕਾਰੀ ਨੇ, ਡੀਪੀਆਰਓ ਸਾਹਿਬ, ਐਸਡੀਐਮ ਸਾਹਿਬ ਤੇ ਜਿੰਨੇ ਹੋਰ ਅਫੀਸਰ ਸਾਹਿਬਾਨ ਨੇ, ਸਾਰਿਆਂ ਨੇ ਇੱਕ ਟਾਸਕ ਮਿੱਥਿਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾ ਪਾਵਾਂਗੇ ਜੇ ਅਸੀਂ ਵੱਧ ਤੋਂ ਵੱਧ ਰੁੱਖ ਲਾਵਾਂਗੇ ਤੇ ਪਾਣੀ ਬਚਾਵਾਂਗੇ। ਮੈਂ ਤਾਂ ਅੱਜ ਦੇ ਇਸ ਮੌਕੇ ਤੇ ਡਿਸਟ੍ਰਿਕਟ ਹੈੱਡਕੁਆਟਰ ਤੋਂ ਡੀਸੀ ਸਾਹਿਬ ਦਾ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧੰਨਵਾਦ ਕਰਦਾ ਕਿ ਅੱਜ ਇੰਨੀ ਗਰਮੀ ਔਰ ਮੀਂਹ ਦੇ ਬਾਵਜੂਦ ਵੀ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਕੀਤੀ। ਖਾਸ ਕਰ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਧੰਨਵਾਦ ਕਰਦਾ, ਇਹਨਾਂ ਪੇਰੈਂਟਸ ਦਾ, ਜਿਨ੍ਹਾਂ ਨੇ ਇਹਨਾਂ ਨੂੰ ਉਸ ਪਾਸੇ ਪ੍ਰੇਰਿਆ ਕਿ ਤੁਸੀਂ ਜਾਓ, ਬੂਟੇ ਲਾਓ। ਅੱਜ ਮੈਂ ਜੌਲੇ ਦੇ ਵਿੱਚ ਜਿਹੜਾ ਟਾਸਕ ਸਰਕਾਰ ਵੱਲੋਂ, ਡੀਸੀ ਸਾਹਿਬ ਵੱਲੋਂ ਮਿੱਥਿਆ ਗਿਆ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸ਼ਮੂਲੀਅਤ ਕਰਕੇ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਹਲਕੇ ਦੇ ਵਿੱਚ। ਔਰ ਮੈਂ ਡੇਰਾਬੱਸੀ ਹਲਕੇ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਹੀ ਇਨਸਾਨ ਜਿਹੜੇ ਆਪਾਂ ਕਿਸਾਨ ਲੋਕ ਹੈ, ਆਪਾਂ ਆਪਣੇ ਦਰਖਤ, ਜਿਹੜੀਆਂ ਵੱਟਾਂ ਦੇ ਦਰਖਤ ਕੱਟੀ ਜਾ ਰਹੇ ਹਾਂ ਦਿਨ ਰਾਤ। ਆਪਾਂ ਇਕੱਲੀ ਇਹ ਬਿਜ਼ਨਸ ਵਾਸਤੇ ਨਾ ਸੋਚੀਏ ਕਿ ਅਸੀਂ ਲੱਕੜ ਕੱਟ ਕੇ ਉਹਦਾ ਪੈਸਾ ਕਮਾਉਣਾ, ਇਹ ਸੋਚੀਏ ਕਿ ਆਉਣ ਵਾਲੀਆਂ ਨਸਲਾਂ ਵਾਸਤੇ ਆਕਸੀਜਨ ਤੇ ਪਾਣੀ ਬਹੁਤ ਜ਼ਰੂਰੀ ਹੈ। ਮੈਂ ਧੰਨਵਾਦ ਕਰਦਾ ਮਾਨ ਸਾਹਿਬ ਵੱਲੋਂ, ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਉਪਰਾਲਾ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ, ਉਹ ਆਉਣ ਵਾਲੇ ਸਮੇਂ 'ਚ ਸਾਕਾਰ ਹੁੰਦਾ ਨਜ਼ਰ ਆ ਰਿਹਾ। ਬਹੁਤ ਬਹੁਤ ਧੰਨਵਾਦ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਕੀਰਤ ਸਿੰਘ ਹੈ। ਮੈਂ 10ਵੀਂ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਣ ਮਹੋਤਸਵ ਬਣਾਇਆ ਜਾ ਰਿਹਾ ਹੈ, ਜਿਸ ਵਿੱਚ ਸਰਕਾਰ 1.5 ਲੱਖ ਪੌਦੇ ਲਾਉਣ ਦਾ ਉਪਰਾਲਾ ਕੀਤਾ ਜਾਂਦਾ ਹੈ। ਸਾਡੇ ਪਿੰਡ ਜੌਹਲਾਂ ਕਲਾਂ ਵਿੱਚ 10,000 ਕੁ ਪੌਦੇ ਲੱਗੇ ਹੋਏ ਹਨ। ਇਹ ਸਰਕਾਰ ਦਾ ਉਪਰਾਲਾ ਬਹੁਤ ਚੰਗਾ ਹੈ ਅਤੇ ਸਾਨੂੰ ਬੜਾ ਲਾਭਦਾਇਕ ਹੁੰਦਾ ਹੈ। ਪੌਦਿਆਂ ਤੋਂ ਸਾਨੂੰ ਸ਼ੁੱਧ ਆਕਸੀਜਨ ਮਿਲਦੀ ਹੈ, ਜਿਸ ਕਾਰਨ ਅਸੀਂ ਜਿਉਂਦੇ ਰਹਿ ਸਕਦੇ ਹਾਂ। ਧੰਨਵਾਦ।